ਵੀਰ ਜੀ, ਮੀਂਹਾਂ ਦੇ ਵਿੱਚ ਡਿੱਗ ਪਈ ਆ ਛੱਤ, ਸਮਾਨ ਮੇਰਾ ਬਾਹਰ ਪਿਆ ਜੀ, ਮੈਂ ਤੰਬੂ ਲਾ ਕੇ ਸਮਾਨ ਬਾਹਰ ਰੱਖਿਆ ਹੋਇਆ ਵਾ।
ਹਾਂਜੀ।
ਜੀ ਹਾਂ, ਮਾਮਲਾ ਘਰਿਆਲਾ ਤੋਂ ਸਾਹਮਣੇ ਆਉਂਦਾ, ਜਿੱਥੇ ਕਿ ਪਿਛਲੇ ਦਿਨੀ ਹੀ ਬਰਸਾਤਾਂ ਪੈਣ ਕਰਕੇ ਗਰੀਬ ਪਰਿਵਾਰ ਦੇ ਘਰ ਦਾ ਕੱਚਾ ਕੋਠਾ ਡਿੱਗ ਜਾਂਦਾ ਹੈ। ਡਿੱਗਣ ਕਰਕੇ ਅੱਜ ਪਰਿਵਾਰ ਉਹ ਤੰਬੂ ਦੇ ਵਿੱਚ ਰਹਿਣ ਨੂੰ ਹੋਇਆ ਮਜਬੂਰ। ਪਰਿਵਾਰ ਲਗਾ ਰਿਹਾ ਹੈ ਦਾਨੀ ਸੱਜਣਾ ਦੇ ਕੋਲੋਂ ਮਦਦ ਦੀ ਗੁਹਾਰ। ਆਓ ਆਪਾਂ ਪਰਿਵਾਰਕ ਮੈਂਬਰਾਂ ਦੇ ਨਾਲ ਕਰਦੇ ਹਾਂ ਗੱਲਬਾਤ ਤੇ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ। ਵਿਧਾਨ ਸਭਾ ਹਲਕਾ ਖੇਮਕਰਨ ਦੇ ਅਧੀਨ ਆਉਂਦੇ ਪਿੰਡ ਘਰਿਆਲਾ 'ਚ ਗਰੀਬ ਪਰਿਵਾਰ ਦੇ ਕੱਚੇ ਕੋਠੇ ਦੀ ਛੱਤ ਡਿੱਗਣ ਕਾਰਨ ਪਰਿਵਾਰ ਤੰਬੂ ਹੇਠ ਰਹਿਣ ਨੂੰ ਹੋਇਆ ਮਜਬੂਰ। ਇਸ ਮੌਕੇ ਗੱਲਬਾਤ ਕਰਦਿਆਂ ਪੀੜਤ ਪਰਿਵਾਰ ਨੇ ਦੱਸਿਆ, ਜੋ ਪਿਛਲੇ ਦਿਨੀ ਹੀ ਭਾਰੀ ਬਾਰਿਸ਼ ਹੋਈ ਤਾਂ ਉਸ ਦੇ ਚਲਦਿਆਂ ਹੀ ਸਾਡੇ ਕੱਚੇ ਕੋਠੇ ਦੀ ਛੱਤ ਡਿੱਗ ਪਈ, ਜਿਸ ਕਾਰਨ ਅਸੀਂ ਸਮਾਨ ਬਾਹਰ ਰੱਖਿਆ ਹੋਇਆ ਹੈ ਤੇ ਤੰਬੂ ਬਣਾ ਕੇ ਉਸ ਦੇ ਵਿੱਚ ਰਹਿਣ ਨੂੰ ਮਜਬੂਰ ਹੋ ਚੁੱਕੇ ਹਾਂ। ਇਸ ਮੌਕੇ ਪੀੜਤ ਪਰਿਵਾਰ ਤੇ ਸਮਾਜ ਸੇਵੀਆਂ ਤੋਂ ਮੰਗ ਕਰਦੇ ਹੋਏ ਇਹ ਕਿਹਾ ਕਿ ਸਾਡਾ ਕੱਚਾ ਕੋਠਾ ਬਣਾ ਕੇ ਦਿੱਤਾ ਜਾਵੇ ਤਾਂ ਜੋ ਅਸੀਂ ਆਪਣਾ ਪਰਿਵਾਰ ਲੈ ਕੇ ਇੱਕ ਛੱਤ ਹੇਠਾਂ ਬੈਠ ਜਾਈਏ। ਉਹਨਾਂ ਨੇ ਇਹ ਵੀ ਕਿਹਾ ਕਿ ਛੱਤ ਡਿੱਗਣ ਕਾਰਨ ਸਾਡੀ ਕਿਸੇ ਰਿਸ਼ਤੇਦਾਰ ਵੱਲੋਂ ਵੀ ਕੋਈ ਬਾਂਹ ਨਹੀਂ ਫੜੀ ਗਈ।
ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਂ ਨੀਲਮ ਆ ਜੀ।
ਤੇ ਕਿਹੜਾ ਪਿੰਡ ਆ?
ਪਿੰਡ ਘਰਿਆਲਾ ਜੀ।
ਹਾਂਜੀ।
ਘਰਿਆਲਾ।
ਤੇ ਕੀ ਗੱਲ ਹੋਈ ਹੈ ਕਮਰੇ ਨੂੰ?
ਵੀਰ ਜੀ, ਮੀਂਹਾਂ ਦੇ ਵਿੱਚ ਡਿੱਗ ਪਈ ਆ ਛੱਤ, ਸਮਾਨ ਮੇਰਾ ਬਾਹਰ ਪਿਆ ਜੀ, ਮੈਂ ਤੰਬੂ ਲਾ ਕੇ ਸਮਾਨ ਬਾਹਰ ਰੱਖਿਆ ਹੋਇਆ ਵਾ।
ਹਾਂਜੀ। ਹਾਂਜੀ।
ਹਾਂਜੀ, ਤੇ ਕਿਸੇ ਨੇ ਮੇਰੀ ਮਦਦ ਨਹੀਂ ਕੀਤੀ।
ਇਹ ਕਮਰਾ ਇਹੋ ਕੱਚਾ ਹੀ ਆ?
ਇਹੋ ਜੀ ਕੱਚਾ ਹੀ ਆ ਜੀ ਕਮਰਾ, ਮੇਰੇ ਬਾਥਰੂਮ ਵੀ ਡਿੱਗਣ ਵਾਲੇ ਆ ਜੀ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਬੱਚੇ ਮੇਰੇ ਜੀ ਚਾਰ ਸੀਗੇ, ਦੋ ਕਾਕੇ ਮੇਰੇ ਇਲਾਜ ਕੋਲੋਂ ਚਲੇ ਗਏ, ਹੁਣ ਮੇਰਾ ਕਾਕਾ ਤੇ ਗੁੜੀਆ ਹੀ ਆ ਜੀ।
ਹਾਂਜੀ।
ਹਾਂਜੀ।
ਉਹਨਾਂ ਨੂੰ ਕੀ ਗੱਲ ਹੋਈ ਸੀ?
ਉਹਨਾਂ ਦਾ ਜੀ ਇਸ ਤਰ੍ਹਾਂ ਮੰਜੇ ਤੇ ਹੀ ਰਿਹਾ ਵਾ ਜੀ ਅੱਠ ਸਾਲ ਕਾਕਾ ਮੇਰਾ, ਅੱਠ ਸਾਲ ਬਾਅਦ ਮੁੱਕ ਗਿਆ।
ਹਾਂਜੀ। ਹੂੰ।
ਇੱਕ ਪੌਣੇ ਦੋ ਸਾਲ ਦਾ ਸੀ ਜੀ, ਉਹ ਵੀ ਇਲਾਜ ਕੋਲੋਂ ਹੀ ਚਲਾ ਗਿਆ।
ਤੇ ਪਤੀ ਤੁਹਾਡੇ ਕੀ ਕੰਮ ਕਰਦੇ ਆ?
ਉਹ ਜੀ ਇਸ ਤਰ੍ਹਾਂ ਦਿਹਾੜੀ ਦਾ ਪਾਈ ਆ ਜੀ।
ਜੇ ਡੱਬਾ ਕਰਦੇ ਆ।
ਹਾਂਜੀ।
ਤੇ ਘਰ ਦਾ ਫਿਰ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ?
ਗੁਜ਼ਾਰਾ ਇਸ ਤਰ੍ਹਾਂ ਹੀ ਵੀਰ ਜੀ, ਦਿਹਾੜੀ ਦਾ ਕਰਕੇ ਲਿਆਉਂਦੇ ਆ ਤੇ ਫੇਰ ਹੀ ਵੀਰ ਜੀ ਗੁਜ਼ਾਰਾ ਹੁੰਦਾ ਵਾ।
ਹਾਂਜੀ।
ਹਾਂਜੀ।
ਤੇ ਹੁਣ ਤੁਸੀਂ ਛ- ਬਿਨਾਂ ਛੱਤ ਤੋਂ ਰਹਿ ਰਹੇ ਹੋ?
ਬਿਨਾਂ ਛੱਤ ਤੋਂ ਵੀਰ ਜੀ, ਤਰਪਾਲ ਦੇ ਥੱਲੇ ਸਮਾਨ ਪਿਆ ਆ ਮੇਰਾ, ਬਿਨਾਂ ਛੱਤ ਤੋਂ ਆ ਜੀ।
ਅੱਛਾ, ਇਹ ਬਿਨਾਂ ਛੱਤ ਤੋਂ ਹੀ ਹੈ ਨਾ।
ਹਾਂਜੀ।
ਤਾਂ ਕੀ ਬੇਨਤੀ ਕਰੋਗੇ ਹੁਣ?
ਮੈਂ ਇਹ ਬੇਨਤੀ ਕਰਦੇ ਹਾਂ ਵੀਰ ਜੀ, ਮੇਰੀ ਕੋਈ ਹੱਥ ਜੋੜ ਕੇ ਬੇਨਤੀ ਆ ਕਿ ਮੇਰੀ ਥੋੜੀ ਬਹੁਤੀ ਮਦਦ ਕੀਤੀ ਜਾਵੇ, ਜਿਹੜਾ ਮੇਰਾ ਕਮਰਾ ਇੱਕ ਤਿਆਰ ਹੋ ਜਾਵੇ।
ਕੋਈ ਪਿੰਡ ਦੇ ਮੋਹਤਬਾਰਾਂ ਨੂੰ ਨਹੀਂ ਦੱਸਿਆ ਇਹਦੇ ਬਾਰੇ ਕੀ?
ਦੱਸਿਆ ਜੀ, ਅਜੇ ਕੋਈ ਨਹੀਂ ਕੋਈ ਕਰਦਾ ਪਿਆ ਜੀ।
ਨਹੀਂ ਕਿ ਸਰਪੰਚ ਨਾਲ ਨਹੀਂ ਕੀਤੀ ਗੱਲ?
ਸਰਪੰਚਾਂ ਨਾਲ ਗੱਲ ਕੀਤੀ, ਉਹ ਕਹਿੰਦੇ ਜਦੋਂ ਕਮਰੇ ਆਉਣਗੇ ਉਦੋਂ ਤੁਹਾਡੇ ਪਾਈ ਜਾਊਗਾ, ਹਜੇ ਤੁਹਾਡਾ ਕਮਰਾ ਨਹੀਂ ਗਾ ਆਇਆ।
ਹਾਂਜੀ। ਅੱਛਾ ਜੀ।
ਬਹੁਤ ਵਾਰ ਫਾਰਮ ਭਰ ਕੇ ਦਿੱਤੇ ਆ ਜੀ।
ਹਾਂਜੀ।
ਹਾਂਜੀ।
ਤੇ ਕੀ ਰਿਸ਼ਤੇਦਾਰ ਨੇ ਨਹੀਂ ਮਦਦ ਕੀਤੀ?
ਨਾ ਜੀ, ਰਿਸ਼ਤੇਦਾਰ ਨੇ ਕਿਸੇ ਨੇ ਨਹੀਂ ਮਦਦ ਕੀਤੀ, ਰਿਸ਼ਤੇਦਾਰਾਂ ਨੂੰ ਜਵਾਬ ਦੇ ਦਿੱਤਾ ਜੀ।
ਹਾਂਜੀ।
ਮੇਰਾ ਸਹੁਰਾ ਪਰਿਵਾਰ ਹੈ ਜੀ, ਉਹਨਾਂ ਨੇ ਵੀ ਮੈਨੂੰ ਕੁਛ ਨਹੀਂ ਦਿੱਤਾ, ਉਹਨਾਂ ਵੀ ਘਰੋਂ ਇਦਾਂ ਹੀ ਕੱਢ ਦਿੱਤਾ ਜੀ।
ਹਾਂਜੀ। ਹਾਂਜੀ।
ਹਾਂਜੀ।
ਤੇ ਰਹਿਣ ਵਾਲਾ ਤੇ ਜਦੋਂ ਰਹਿੰਦੇ ਉਹ ਬੜੀ ਮੁਸ਼ਕਿਲ ਦਾ ਆਉਂਦੀ ਹੋਵੇ।
ਬਹੁਤ ਜੀ, ਬਹੁਤ ਜੀ, ਮੇਰੇ ਤਾਂ ਬਾਥਰੂਮ ਵੀ ਡਿੱਗੇ ਹੋਏ ਆ ਜੀ, ਮੈਨੂੰ ਜਗ੍ਹਾ ਵੀ ਕਿਸੇ ਨੇ ਦਿੱਤੀ ਸੀ।
ਹਾਂਜੀ। ਅੱਛਾ।
ਹਾਂਜੀ।
ਤੇ ਨਹੀਂ, ਜਗ੍ਹਾ ਹੁਣ ਇਹ ਤੁਹਾਡੀ ਆਪਦੀ ਆ ਕਿ ਕਿਸੇ ਦੀ ਆ?
ਇਹ ਵੀਰ ਜੀ ਕਿਸੇ ਦੀ ਜਗ੍ਹਾ, ਕਾਮਰੇਡ ਸੀਗੇ ਇੱਥੇ ਜੀ ਬਲਵਿੰਦਰ ਸਿੰਘ, ਉਹਨੇ ਦਿੱਤੀ ਜੀ ਮੈਨੂੰ ਜਗ੍ਹਾ ਆਪਦੀ ਘਰ ਦੀ ਰਹਿਣ ਵਾਸਤੇ।
ਅੱਛਾ ਜੀ।
ਹਾਂਜੀ।
ਵੈਸੇ ਦਾਨ ਹੀ ਕੀਤੀ ਸਾਨੂੰ ਕੋਈ।
ਹਾਂਜੀ, ਦਾਨ ਕੀਤੀ ਹੈ ਜੀ।
ਤੇ ਮੰਨ ਲਓ ਕਿ ਜੇ ਇਹਦੇ ਵਿੱਚ ਕੋਈ ਕਮਰਾ ਤੁਹਾਨੂੰ ਕੋਈ ਪਾ ਕੇ ਦੇ ਦੇ ਕੋਈ ਦਾਨੀ ਵੀਰ, ਤਾਂ ਕੋਈ ਇਤਰਾਜ਼ ਤੇ ਨਹੀਂ ਕਿਸੇ ਨੂੰ?
ਹਾਂਜੀ ਹਾਂਜੀ। ਨਾ ਜੀ, ਨਹੀਂ ਜੀ, ਉਹਨਾਂ ਨੂੰ ਕੋਈ ਇਤਰਾਜ਼ ਨਹੀਂਗਾ ਜੀ।
ਹਾਂਜੀ।
ਹਾਂਜੀ।
ਠੀਕ ਹੈ।
ਹਾਂਜੀ।
ਮੰਨ ਲਓ ਕਿ ਜੇਕਰ ਤੁਹਾਡੇ ਨਾਲ ਕਿਸੇ ਨੇ ਕੋਈ ਸੰਪਰਕ ਕਰਨਾ ਹੋਵੇ ਤਾਂ ਤੁਹਾਡਾ ਕੋਈ ਫੋਨ ਨੰਬਰ?
ਹਾਂ ਹਾਂਜੀ ਹਾਂਜੀ, ਪਝੱਤਰ ਦੋ ਨੱਬੇ ਚੁਰਾਨਵੇਂ ਨੌ ਸੌ ਸੱਤ।
ਹਾਂਜੀ। ਇੱਕ ਵਾਰੀ ਦੁਬਾਰਾ ਦੱਸ ਦਿਓ।
ਪਝੱਤਰ ਦੋ ਨੱਬੇ ਚੁਰਾਨਵੇਂ ਨੌ ਸੌ ਸੱਤ।
ਨਾਂ ਦੱਸ ਦਿਓ ਆਪਦਾ।
ਮੇਰਾ ਨਾਂ ਨੀਲਮ ਆ ਜੀ।
ਹਾਂਜੀ।
ਹਾਂਜੀ, ਬੇਟੇ ਮੇਰੇ ਦਾ ਨਾਂ ਜੀ ਸਾਗਰ, ਘਰਿਆਲਾ ਜੀ।
ਪਿੰਡ ਕਿਹੜਾ? ਅਹ ਪੱਟੀ ਲਾਗੇ ਜਿਹੜਾ ਕਰਿਆ ਨਾ
ਹਾਂਜੀ।
ਤੇਰਾ?
ਵੀਰ ਜੀ ਸੁਮਨ।
ਕਿਹੜਾ ਪਿੰਡ ਆ?
ਘਰਿਆਲਾ।
ਤੇ ਕੀ ਗੱਲ ਹੋਈ ਹੈ, ਛੱਤ ਕਿਸ ਤਰ੍ਹਾਂ ਡਿੱਗੀ?
ਵੀਰ ਜੀ, ਸਾਡੀ ਛੱਤ ਡੇ ਪਈ, ਸਾਡੀ ਕਿਸੇ ਨੇ ਮਦਦ ਨਹੀਂ ਕੀਤੀ, ਸਰਪੰਚ ਮੈਂਬਰ ਨੇ ਵੀ। ਅਸੀਂ ਜਿਹਦੇ ਕੋਲ ਜਾਂਦੇ ਉਹ ਵੀ ਕਹਿ ਦਿੰਦਾ ਕਿ ਨਹੀਂ।
ਅਹ ਸਰਪੰਚ ਨੇ ਵੀ ਨਹੀਂ ਕੀਤੀ?
ਹਾਂਜੀ, ਨਹੀਂ, ਉਹਨਾਂ ਨੇ ਵੀ ਜਵਾਬ ਦੇ ਦਿੱਤਾ ਸਾਨੂੰ।
ਸਰਪੰਚ ਵਾਲੇ ਗਏ ਹੋਏ?
ਹਾਂਜੀ।
ਤਾਂ ਫਿਰ ਕੀ ਇਹ ਆਂਦੇ?
ਉਹਨਾਂ ਨੇ ਕਿਹਾ ਨਹੀਂ, ਤੁਹਾਡਾ ਕੋਠਾ ਨਹੀਂ ਆਇਆ।
ਹੂੰ।
ਅਸੀਂ ਬੜੀ ਵਾਰ ਗਏ ਆ ਤੇ ਹੁਣ ਸਾਡੀ ਛੱਤ ਡਿੱਗ ਗਈ ਤੇ ਅਸੀਂ ਤਰਪਾਲ ਲਾ ਕੇ ਬੈਠੇ ਹੋਏ ਆ।
ਤੇ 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 ਕਿੰਨਾ ਕੁ ਜਿਹੜਾ ਮੁਸ਼ਕਲਾਂ ਦਾ ਤੁਹਾਨੂੰ ਇਹ ਸਾਹਮਣਾ ਕਰਨਾ ਪੈ ਰਿਹਾ?
ਬੜਾ ਵੀਰ ਜੀ, ਸਾਨੂੰ ਪਤਾ ਜਿਵੇਂ ਬਾਰਿਸ਼ ਹੁੰਦੀ ਅਸੀਂ ਕਿਵੇਂ ਰਹਿੰਦੇ ਕਰਦੇ ਆ।
ਹੂੰ।
ਸਾਡੀ ਕਿਸੇ ਨੇ, ਸਾਡੇ ਭੈਣ ਭਰਾਵਾਂ ਨੇ ਵੀ ਨੀ ਸਾਡੇ ਪੁੱਛਿਆ।
ਇਹ ਰਿਸ਼ਤੇਦਾਰ ਨੇ ਕੋਈ ਮਦਦ ਨਹੀਂ ਕੀਤੀ?
ਨਹੀਂ ਵੀਰ ਜੀ, ਉਹਨਾਂ ਨੇ ਵੀ ਸਾਨੂੰ ਘਰੋਂ ਕੱਢਤਾ।
ਹੂੰ। ਅੱਛਾ, ਹੁਣ ਇੱਥੇ ਰਹਿ ਰਹੇ ਤੁਸੀਂ?
ਹਾਂਜੀ। ਬਾਬੇ ਸ਼ੇਰ ਸ਼ਾਹ ਮੰਮਾ ਮੇਰੀ ਦੁਕਾਨ ਲਾ ਕੇ ਤੇਲ ਪ੍ਰਸ਼ਾਦ ਦੀ ਤੇ ਫੇਰ ਅਸੀਂ ਗੁਜ਼ਾਰਾ ਕਰਦੇ ਘਰ ਦਾ। ਪਾ ਹਾਂਜੀ।
ਅੱਛਾ, ਵੀਰਵਾਰ ਪੀਰਾਂ ਦੀ ਜਗ੍ਹਾ ਤੇ ਦੁਕਾਨ ਲਾਉਂਦੇ ਨਾ?
ਹਾਂਜੀ, ਤੇ ਪਾਪਾ ਮੇਰੇ ਐਵੇਂ ਦਿਹਾੜੀ ਧੱਪਾ ਕਰਦੇ ਆ।
ਹਾਂਜੀ।
ਹਾਂਜੀ, ਤਾਂ ਅਸੀਂ ਇਹੀ ਕਹਿੰਦੇ ਕਿ ਸਾਡਾ ਕੋਈ ਨਾ ਕੋਈ ਮਦਦ ਕਰ ਦਿਓ।
ਤਾਂ ਮੰਨ ਲਓ ਕਿ ਜੇ ਕਿਸੇ ਨੇ ਕੋਈ ਸੰਪਰਕ ਕਰਨਾ ਹੋਵੇ, ਤੁਹਾਡਾ ਕੋਈ ਫੋਨ ਨੰਬਰ?
ਹਾਂਜੀ।
ਕਿੰਨਾ ਨੰਬਰ?
ਪਝੱਤਰ ਦੋ ਨੱਬੇ ਚੁਰਾਨਵੇਂ ਨੌ ਸੌ ਸੱਤ।
ਹਾਂਜੀ। ਇੱਕ ਵਾਰੀ ਦੁਬਾਰਾ ਦੱਸ ਦਿਓ।
ਪਝੱਤਰ ਦੋ ਨੱਬੇ ਚੁਰਾਨਵੇਂ ਨੌ ਸੌ ਸੱਤ।
ਪਿੰਡ ਦੱਸ ਦਿਓ।
ਘਰਿਆਲਾ।